ਇਹਦਾ ਅੱਗੇ ਇੰਸਟਾਗ੍ਰਾਮ
ਓਏ ਦੋਏ ਪਾਸੇ ਓ।
ਉਹ ਕਰ ਲਿਓ ਕੁੰਜਾ ਛੋੜ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਫਿਲਹਾਲ ਪਹੁੰਚੇ ਹੋਏ ਆਪਾਂ ਇੱਕ ਨਵੀਂ ਸਾਈਟ ਤੇ। ਸਾਈਟ ਤੇ ਕੀ ਲੱਗੇ ਆ ਜੀ ਮਕਾਨ ਦਾ ਕੰਮ ਸ਼ੁਰੂ ਕਰਨ, ਤੇ ਸਮਾਨ ਆਪਣਾ ਆ ਗਿਆ, ਮਿਸਤਰੀ ਵੀ ਪਹੁੰਚ ਗਏ, ਜੇਸੀਬੀ ਹਲੇ ਆਈ ਨਹੀਂ ਜਿਹਨੇ ਨਿਊ ਪੱਟਣੀ ਹੈ। ਅੱਜ ਪੱਟਾਂਗੇ ਨਿਊ। ਤੇ ਸਾਹਮਣੇ ਨੇ ਆਪਣਾ ਪਾਠੀ ਸਿੰਘ ਜਿਹੜੇ ਮਤਲਬ ਜਿਹਨਾਂ ਨੇ ਅਰਦਾਸ ਕਰਨੀ ਉਹ ਵੀ ਪਹੁੰਚ ਗਏ। ਬਾਕੀ ਦਿਖਾਉਂਦੇ ਆ ਸਾਨੂੰ ਉੱਥੇ ਦਾ ਖੱਪ ਖੜਕਾ।
ਰਾਣਾ ਜੀ ਨੂੰ ਕਹੋ ਮਾੜਾ ਜਿਹਾ, ਰਾਣਾ ਜੀ ਨੂੰ ਕਹਿ ਦਿਓ ਤੇ ਤੂੰ ਚਲਾਉ।
ਮਾਰ ਮਾਰ ਸਿਰਮਾ ਮਾਰ।
ਹੈ ਕੰਮ ਮੈਂ ਕਰਿਆ ਕੋਈ ਉਰੇ, ਇਹਨੂੰ ਕਿਹਾ ਵੀ ਲੀਕ ਬਣਾ ਦੇ ਉੱਥੇ ਟੀਵੀ ਤੱਕ ਕਹੀ ਗੱਲ ਲੀਕ ਬਣੀ ਨਹੀਂ ਹੁੰਦੀ, ਜਿੰਨਾ ਇਹ ਸਵੇਰ ਦਾ ਅੰਨ ਖਾ ਗਿਆ। ਹਾਂ ਬਾ ਇਹ ਮੰਨ ਗਿਆ ਤੈਨੂੰ ਵੀ। ਹਾਂ ਠੀਕ ਆ ਭਾਈ।
ਇੱਕ ਹੀ ਹੋ
ਉਹ ਯਾਰ ਇਹਨੂੰ ਫੋਨ ਕਰ ਆ ਗਈ ਆ ਗਈ ਹਾਂਜੀ ਮਾਸਟਰ ਜੀ। ਹਾਂਜੀ ਹਾਂ ਜਿਹੜੀ ਜੇਸੀਬੀ ਨਿਸ਼ਾ ਵਾਲਾ ਲੇਗਾ। ਠੀਕ ਹੈ ਜੀ।
ਲਓ ਜੀ, ਕੋਚ ਸਾਹਿਬ ਆਪ ਹੋਏ ਨੇ ਮੂਰੇ ਹੁਣ। ਕੋਚ ਸਾਹਿਬ ਨੂੰ ਹਾਈ ਲੋ ਦਾ ਨਹੀਂ ਪਤਾ।
ਮੈਂ ਪੰਜ ਗਏ
ਯਾਰ
ਉਹ ਪਾਣਾ ਯਾਰ ਚਾਬੀ ਕੱਢ
ਬਾਈ ਤਾਂ ਆਪਣੇ ਲਾਗ ਵੀ ਨਹੀਂ ਰਿਹਾ, ਉਹਨੇ ਕਿਹਾ ਦੂਰ ਖੜਾਂਗੇ ਕਿੱਲੇ ਪਾ ਜਾ ਕੇ।
ਵਿਜੇ ਟੁੱਟ ਗਿਆ ਇਨਕੇ ਨਾਲ ਬਾਜੂ ਬੂਜਨ ਵੀ ਨਹੀਂ ਹੈ ਯਾਰ।
ਰੇਸ
ਹਾਂ ਰੇਸ ਹੈ
ਬਾਈ, ਟਰੈਕਟਰ ਭਾਈ ਖੜ ਜਾ ਕੇ।
ਉਹ ਕਰ ਆਉਂਦਾ ਮੈਨੂੰ ਚਲਾ ਲੈਣਾ ਮੈਂ ਕਦੇ ਮਾਰੀ ਬੂਆ ਕੇ ਨੇ ਬੱਸ ਛੇੜ ਆਉਂਦੀ ਮੈਨੂੰ ਕਹਾ ਚਲਾ ਲੈਣਾ ਮੈਂ।
ਕਿਆ ਹੋ ਗਿਆ? ਕਿਆ ਕਹਿਣਾ ਹੈਗਾ ਕਿ ਨਾ?
ਬੂਆ ਦਾ ਮੁੰਡਾ ਮਨੀ ਕਰਨ ਗਿਆ ਬੰਦਾ ਸਿਟੀ ਵਾਲੇ ਕੀ ਬੱਸ ਦੀ।
ਹੈਂ, ਹੈਂ।
ਉਹ ਯਾਰ ਦੋਸਤ ਹਮਾਰੇ ਫੁੱਫੜ ਦਾ ਮੁੰਡਾ ਜਿਹੜੇ ਕਿ ਡਰਾਈਵਰ ਦਾ ਮਤਲਬ ਬਾਹਰ ਕੰਡਕਟਰ ਉਹ ਗਏ ਵੇ ਭੈਣ ਚੋਦ, ਪਹਾੜਾਂ ਮਾ ਬੱਸ ਖੜੀ, ਉਹਨੇ ਆਪਣਾ ਜਾ ਕੇ ਅੱਗੇ ਮਾਰਦੀ ਸਲਫ, ਉਹ ਆਇਆ ਭੱਜਿਆ ਡਰਾਈਵਰ ਨੇ ਦੋ ਮਾਰੇ ਹੋਏ ਚਲਾ ਕੇ।
ਹੈਂ।
ਉਹ ਭਾਪੇ ਮੈਨੂੰ ਆਉਂਦੀ ਗਾ ਮੈਂ ਚਲਾ ਲੈਣਾ।
ਆਉਂਦੀ ਮੈਨੂੰ ਆ ਮੈਂ ਚਲਾ ਲੈਣਾ। ਇਹ ਵਾਰਦਾਤ ਹੈ ਕਾਲੂ ਦੀ।
ਦੇਖ ਲੈ। ਉਹ ਛੇਤੀ ਦੱਸੋ, ਮੈਂ ਛੋਟੇ ਨੂੰ ਭੇਜਾਂ ਵੀ ਨਿਆਣਿਆਂ ਨੂੰ ਤਾਂ ਲਿਆਵਾ ਸਕੂਲ ਮੈਂ ਤਾਂ ਕਦੀ ਉੱਥੇ ਜਾ ਕੇ ਘੰਟੀਆਂ
ਨਹੀਂ ਆ ਕੱਚੀ ਬਾਤਾਂ ਰਵਿੰਦਰ ਕੀ ਤੋਂ।
ਬਚ ਕੇ ਰਹੀ ਨਾ ਤੇ,
ਸਾਈਕੋ ਹੈ ਉਹ।
ਉਹ ਅੱਛਾ,
ਬਚ ਕੇ ਰਹੀ ਨਾ ਤੇ।
ਉਹ ਤਾਂ ਹੀ ਕਿਹਾ ਫੋਨ 'ਤੇ ਪੈਸੇ ਪਾਣੇ ਮਹਾ ਨਹੀਂ ਪਾਏ।
वो इसका रिचार्ज होना है, इसको पोर्ट होना, क्या होना इसका?
ਕਿਆ ਹੁਣ
ਇਹ ਦੱਸੇਗਾ ਅੰਬਾਨੀ।
ਪੋਰਟ ਦਾ ਉਹ ਬਣ ਰਿਹਾ।
क्या खाते हैं पैसे? अच्छा लेवल लेके काट के ले भी गए कल कल में ही। और तुझे है?
ਫੋਨ ਆਇਆ, ਫੋਨ ਆਇਆ, ਫੋਨ।
अच्छा
ਕੇਬਲ ਲੈ ਗਏ, ਮੀਟਰ ਤੋਂ ਉੱਥੀ ਹੈ।
ਫੋਨ ਥੋੜੀ ਆਇਆ, ਗਾਲਾਂ ਆਈਆਂ ਪਰਾਂ ਦੇ ਕਾਟਿਆ ਜਾਣੇ ਭਰ ਰਿਹਾ ਬਿਲਕ ਨਾ।
ਚਲੋ ਭਾਈ,
ਟੈਟ ਕਰ ਲੈ ਸੰਗਲ ਦਾ ਨਾ।
ਚੱਕਦਾ ਚੱਕਦਾ ਚੱਕਦਾ, ਨਿਕਲ ਗਈ ਨਿਕਲ ਗਈ ਨਿਕਲ ਗਈ। ਚੱਲ ਬਈ ਚੱਲ, ਖਿੱਚਦਾ ਖਿੱਚਦਾ।
ਤੂੰ ਲੜੇ ਰਹਿੰਦੇ ਤੈਂ ਤਾਂ ਦੇਖਿਆ ਮਸਾਲਾ ਲਾਏ ਨੇ ਤੇ ਜਨ ਜੀ
ਕਿਆ ਚਲਾਵਾਂਗੇ?
ਮਸਾਲ ਵਾਲੇ ਕਰੇ ਦੇ
ਅੱਛਾ
ਗੱਲ ਬਣਾਉਣੀ ਖੇਲੇ ਹੀ ਰਹਿੰਦੇ ਵੈਸੇ,
ਟਾਇਰ ਟੂਰ ਵਾਲ ਦੇ ਕਰੇ ਦੇ।
ਅੱਛਾ ਅੱਛਾ।
ਖੇਡ ਦੀ ਗੱਲ ਪਿੱਛੇ ਲੜ ਚਲੇ ਜਾਂਦੇ, ਸਵੇਰੇ ਫੇਰ ਇੱਕ ਹੋ ਜਾਂਦੇ।
ਆ ਕੇ ਖੜ ਗਈ ਹੁਣ ਗਿਆਨ ਸਾਗਰ ਦੇ ਮੇਨ ਗੇਟ ਤੇ। ਜੱਸੀ ਪ੍ਰਿੰਸ ਤੇ ਕੈਂਪਰ ਲੈਣ ਆਇਆ, ਫਿਲਹਾਲ ਪਾਣੀ ਦੀ ਦਿੱਕਤ।
बहुत है इसका लेवल बना ले, बहुत है इतनी ढूंढी
ਜੇਸੀਬੀ ਚੱਲ ਰਹੀ ਜੀ, ਦੇਖੋ ਕਿੰਨੇ ਬੰਦੇ ਦੇਖ ਰਹੇ।
ਤੂੰ ਦੱਸ,
ਜੇਸੀਬੀ ਚੱਲਦੀ ਹੈ ਮੇਰੇ ਵੀਰਿਓ।
ਜੇਸੀਬੀ ਇੱਕ ਚਲਾਉਣ ਵਾਲਾ ਇੱਕ
ਉਹ ਦੇਖੋ ਜੀ ਕਿੰਨੇ ਬੰਦੇ ਦੂਰ ਦੂਰ ਤੋਂ ਦਰਸ਼ਕ ਆਏ ਹੋਏ।
ਬਾਈ, ਪੰਜ ਛੇ ਕਿਲੋਮੀਟਰ ਤੋਂ ਆ ਗਏ ਬੰਦੇ ਵੀ ਦੇਖਣ ਵਾਲੇ।
हाँ फटली फट गई, करो कर थोड़ा पीछे करो।
ਕੋਈ ਨਾ ਪਟ ਲੈਣ ਦੇ।
चल फटने लगे।
ਜੇਸੀਬੀ ਦੇਖਣ ਵਾਲੇ ਦੇਖਣ ਵਾਲੇ ਬਾਈ, ਗਰਮੀ ਨੇ ਦਮ ਤੋੜਤਾ ਫਿਲਹਾਲ। ਬਾਕੀ ਧੁੱਪ ਹਲੇ ਫਿਰ ਵੀ ਘੱਟ ਹੈ, ਪਰ ਗਰਮੀ ਬਹੁਤ ਜ਼ਿਆਦਾ। ਆ ਗਿਆ ਬਾਈ ਇੱਕ ਹੋਰ ਬੰਦਾ ਜੇਸੀਬੀ ਦੇਖਣ। ਕਿੰਨੇ ਕੁ ਵੇਲਣਾ ਬਾਈ?
ਵੇਲੜ ਇੱਕ ਰਹਿ ਗਿਆ ਜੀ, ਹਲੇ ਘਰਾਂ ਰਹਿ ਗਿਆ ਜੀ, ਉਹ ਆਵੇਗਾ।
ਸੌਂਦਾ ਉੱਠ ਗਿਆ।
ਹੁੰਦਾ ਤਾਂ ਤੁਹਾਨੂੰ ਪਤਾ ਜੀ ਦਸ ਗਿਆਰਾਂ ਵਜੇ ਉਠਾ ਉਹਨੇ। ਇੱਕਿਓ ਵੇਲੜ ਦੇਖੋ ਗੱਡੀਆਂ ਘੁਮਾਈ ਜਾ ਰਿਹਾ ਜੀ।
ਉਹ ਪਾ ਰਿਹਾ ਚੂਨਾ ਜੀ ਭੂਆ, ਪਹਿਲਾਂ ਉਹਨਾਂ ਨੇ ਤੈਨੂੰ ਕਿਹਾ ਤਾਂ ਚੂਨਾ ਪਾਉਂਦਾ ਤੂੰ।
ਇਹਨੂੰ ਗੱਡੀ ਗਏ ਨਵੀਂ ਕਾ ਬਾਅਦ ਚੋਂ।
ਮੀਆਂ ਜੀ ਠੀਕ ਆ ਕੰਮ, ਫੜ ਕੇ ਖੜੇ ਰਹੇ।
वो कर लियो कुंजा छोड़ के।
ਸਤਨਾਮ ਪੂਰਾ ਠੀਕ ਹੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਉਰੇ। ਜਲਦੀ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਗੁਰੂ ਨਾਨਕ, ਕਿੰਨਾ ਲੱਖ ਬਖਸ਼ਿਸ਼ ਮਹਾਰਾਜ, ਆਪ ਜਾਣੀ ਜਾਣ।
ਜੇਸੀਬੀ ਨਾਲ ਨਿਊ ਪੱਟਤੀ ਜੀ ਆਪਾਂ, ਤੇ ਚਲੋ ਅਰਦਾਸ ਕਰਾ ਕੇ ਆਪਾਂ ਨੀਂਹ ਵੀ ਰੱਖਤੀ ਆਪਣੀ। ਫਿਲਹਾਲ ਤਾਂ ਹੁਣ ਗਰਮੀ ਬਹੁਤ ਹੈ, ਛਾਂ ਵੱਲ ਨੂੰ ਚੱਲਦੇ ਆ। ਬੰਦੇ ਵੀ ਪਹੁੰਚ ਗਏ ਛਾਂ ਵੱਲ ਨੂੰ। ਤੇ ਚੱਲ ਮੀਆਂ, ਗਰਮੀ ਲੱਗ ਰਹੀ ਬਹੁਤ, ਦੌੜਿਆ ਜਾ ਰਿਹਾ ਹੈ ਬਈ। ਹੁਣ ਆ ਗਿਆ ਸਮਾਨ, ਚੱਕ ਦੇ ਕੰਮ ਨੂੰ YouTube। ਹਾਂ, ਬ੍ਰੇਕ ਲਾ ਲਈ। ਆਂਦਾ ਤੈਨੂੰ
ਆਉਂਦਾ ਮੈਨੂੰ।
ਬਾਈ ਕਹਿੰਦਾ ਮੈਨੂੰ ਆਂਦਾ, ਤੇ ਆ ਕੇ ਖੱਡੇ 'ਚ ਰੋਕਤੀ, ਤੇ ਹੁਣ ਮੈਂ ਉੱਥੇ ਰੋਕਤਾ। ਯਾਰ ਕੱਢ ਲੂਗਾ ਬਾਈ?
ਲੋਹਾਂ ਪਾ ਕੇ ਕੱਢੂਗਾ ਜੀ, ਲੋਹਾਂ ਨਿਕਲੇਗਾ, ਨਹੀਂ ਨਿਕਲਦਾ।
ਆਸ ਤਾਂ ਮੈਨੂੰ ਬਾਈ ਤੇ ਕੋਈ ਲੱਗਦੀ ਨਹੀਂ।
ਪਿੱਛੇ ਨੂੰ ਨਹੀਂ ਹੁੰਦਾ ਬ్రో ਗੜ ਗਈ।
ਗੁਰਦੀਪ, ਦੇ ਲਿਓ ਟਰੈਕਟਰ।
ਆਉਂਦਾ ਮੈਨੂੰ।
ਉਹ ਤਾਂ ਦੇਖ ਲਿਆ ਤੇਰਾ ਆਣਾ, ਰੱਖਦਾ ਫਸਾ ਕੇ ਟਰੈਕਟਰ।
ਇਹਨੂੰ ਬਾਈ ਨੂੰ ਕਹਿ ਦੇ, ਦੂਆ ਬੰਦਾ ਜਿਹੜਾ ਲਾਗ ਬੈਠਾ ਉਹਕਾ ਵਿਆਹ ਕਰਨਾ ਮਾਨੂੰ।
ਥੋੜਾ ਦੱਬ ਕੇ ਬੋਲ, ਆਵਾਜ਼ ਘੱਟ ਆਂਦੀ ਹੈ।
ਮੈਂ ਕਿਹਾ ਬਾਈ ਨੂੰ ਕਹਿ ਦੋ, ਜਿਹੜਾ ਦੂਜਾ ਬੰਦਾ ਨਾਲ ਬੈਠਾ ਉਹਦਾ ਵਿਆਹ ਕਰਨਾ, ਸਾਨੂੰ ਥੱਲੇ ਤਾਰ ਦੇਵੇ। ਤੇਰਾ ਤਾਂ ਹੋ ਗਿਆ ਬਾਈ।
ਚਲੋ ਜੀ, ਹੁਣ ਜੇਸੀਬੀ ਨਾਲ ਕੱਢਾਂਗੇ ਟਰਾਲੀ ਨੂੰ, ਜੇ ਡਰਾਈਵਰ ਚੇਂਜ ਹੋਇਆ ਤਾਂ, ਨਹੀਂ ਤਾਂ ਮੁਸ਼ਕਲ ਲੱਗਦਾ। ਚੱਲ ਭਾਈ, ਹੁਣ ਤਾਂ ਜੇਸੀਬੀ ਨਾਲ ਨਿਕਲੂਗੀ ਟਰਾਲੀ।
ਚੱਲ ਬਈ।
ਚੱਲ ਬਾਈ, ਚੱਕ ਦੇ। ਨਹੀਂ ਬਾਈ, ਇਹਦਾ ਫਸਾ ਦੀ ਟਰਾਲੀ ਹੁਣ ਬਾਈ ਨੇ। ਲੋ ਜੀ, ਕਰਤਾ ਉਹੀ ਕੰਮ। ਹਰਸ, ਓ ਹਰਸ,
ਉਹ ਬਾਹਰ ਖੜਾ ਹਿੰਮਤ।
ਵਾਹ ਜੀ ਵਾਹ, ਇਹੀ ਮਿਸੀ ਬਾਈ ਡਰਾਈਵਰ ਤੋਂ।
ਇਹਦਾ ਅੱਗੇ ਹਿੱਸਾ ਯਾਰ ਲੱਗ
ਅੱਗੇ ਇੰਟਾਂ ਆ ਗਈ ਬਾਈ ਤੇ ਚਾਹੇ ਜੇਸੀਬੀ ਦਾ ਬਾਪ ਆ ਜਾਏ ਜਾਂ
ਇਹ ਪਰਲਾ ਪਰਲੇ ਨੀ ਮਾਰ ਲੱਗੀ।
ਉਹ ਟਰਾਲੀ ਅੱਗੇ ਇੰਟਾਂ ਆ ਗਈ ਟਾਇਰ ਕੇ ਬਾਈ।
ਇੱਕ ਜੇਸੀਬੀ, ਇੱਕ ਟਰੈਕਟਰ, ਉਹ ਤੇ ਦੋ ਡਰਾਈਵਰ, ਇਹ ਤੇ ਇੱਕ ਡਰਾਈਵਰ, ਬਾਕੀ ਦੱਸਣ ਵਾਲਿਆਂ ਦਾ ਅੰਤ ਨਹੀਂ। ਸਲਾਹ ਕਰੀ ਬੈਲੀ ਤਾਂ ਹੋਏ ਲਈ ਇੱਕ ਦੋ ਕੱਟ ਹੋਰ ਮਾਰ ਦੇ, ਕਿਰਪਾ ਹੋ ਗਈ ਤੇਰੀ। ਖਿੱਚ ਦੇ ਬਸ ਦੋਵੇਂ ਪਾਸੇ। ਓ ਬਸ ਦੋਵੇਂ ਪਾਸੇ ਉਤਰ ਗਈ। ਓਏ ਇੱਕ ਝਟਕਾ ਹੋਰ ਸਹੀ। ਲਿਓ ਜੀ, ਬੰਦੇ ਨੇ ਖਾਲੀ ਕਰਨ ਤੋਂ ਬਚਾਤੇ। ਚੱਲ ਜੀ ਹਰਸ਼, ਡਰਾਈਵਰ ਚੇਂਜ ਹੈ ਜੀ ਹੁਣ। ਕੱਢਤਾ ਬਾਈ, ਕੱਢਤਾ ਜੀ, ਕੱਢਤਾ ਜੀ, ਕੱਢਤਾ। ਤੀਆ ਡਰਾਈਵਰ। ਹਲੇ ਤਾਂ ਮਕਾਨ ਦਾ ਕੰਮ ਹੀ ਕਰਿਆ ਜੀ ਸਟਾਰਟ ਤੇ ਸਪੇਅਰ ਦੇ ਤਕਰੀਬਨ ਗਰਮੀ 'ਚ ਤਾਂ ਬੁਰਾ ਹਾਲ ਹੈ, ਪਰ ਜਿਹੜਾ ਮਨੋਰੰਜਨ ਹੋ ਰਿਹਾ ਉਹਦਾ ਕੋਈ ਅੰਤ ਨਹੀਂ। ਫਿਲਹਾਲ ਬੰਦੇ ਸਾਨੂੰ ਦਿਖਾਉਂਦੇ ਆ ਪਹੁੰਚ ਗਏ ਹੁਣ ਕਾਰਾਂ ਵੱਲ ਨੂੰ, ਕਿਉਂਕਿ ਗਰਮੀ ਨੇ ਬਾਈ ਬੁਰਾ ਹਾਲ ਕਰਤਾ ਫਿਲਹਾਲ ਸੱਚੀ, ਪਰ ਆਨੰਦ ਆ ਰਿਹਾ ਕਿਉਂਕਿ ਸਵੇਰ ਦੇ ਕੋਤਕੀ ਚੱਲ ਰਹੇ ਨੇ।
ਉਹ ਗੱਡੀ ਚੈੱਕ ਲਾਈ।
ਜ਼ਰੂਰ ਬਾਈ ਜ਼ਰੂਰ। ਬਾਈਆਂ ਦੇ ਤਾਂ ਹੁਣ ਵਰਦੀ ਲਗਾਈ ਚੇਂਜ। ਬਾਕੀ ਪ੍ਰਿੰਸ ਸ਼ਰਮਾ, ਗਰਮੀ ਕਿੰਨੀ ਹੈ ਬਾਈ?
ਗਰਮੀ ਬਹੁਤ ਹੈ, ਤੇਰੇ ਸਾਹਮਣੇ ਹੀ।
ਬਾਕੀ ਸਵੇਰ ਦਾ ਆਨੰਦ ਵੀ ਯਾਰ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਗਰਮੀ ਬਹੁਤ ਜ਼ਿਆਦਾ। ਬਾਕੀ ਅੱਧਾ ਹਲੇ ਸਟਾਰਟ ਹੋਇਆ ਕੰਮ, ਪਤਾ ਹੀ ਨਹੀਂ ਪਤਾ ਕਿੰਨੇ ਕੁ ਦਿਨ ਲੱਗਣਗੇ ਜੀ ਤੇ ਕਿੰਨੇ ਕੁ ਮਹੀਨੇ। ਤੇ ਵਰਦੀ ਆ ਗਈ ਬੰਦਿਆਂ ਦੀ, ਚੇਂਜ ਹੋ ਗਈ ਕੱਪੜੇ ਹੁਣ ਤਾਂ।
ਲੇਬਰ ਵਾਲਾ ਕੰਮ ਕਰਨਾ, ਤਸਲਾ ਪਿਆ, ਤਸਲਾ ਤਸਲਾ ਪਿਆ, ਸੀਮੈਂਟ ਲੈ।
ਲੇਬਰ ਵਾਲਾ ਤਸਲੇ ਪਏ ਸਾਹਮਣੇ ਜੀ। ਵਾਰੀ ਵਾਰੀ ਬਾਈ ਗੱਡੀਆਂ ਕਿ ਨਹੀਂ ਮਾਰੇ, ਗਰਮੀ ਨੇ ਤੋੜੇ ਹੋਏ। ਹਰਸ਼ਪ੍ਰੀਤ ਵੀ ਟਰੈਲੀ ਵਾਲਾ ਆਨੰਦ ਲਿਆਣ ਦਾ ਕੱਢਣੇ ਵਾਲਾ।
इसके बाद बड़ा, इसके बाद चौदह इंची का भी होता है, सोलह इंची का भी होता है, दो दो इंची बड़ा है।
चौदह इंची दिखाए, इससे इससे बड़ा दिखा, इससे बड़ा था, इससे बड़ा।
ਸਾਹਮਣੇ ਹੀ ਗਿਆਨ ਸਾਗਰ ਕਾਲਜ ਆਫ ਨਰਸਿੰਗ, ਤੇ ਆਪਾਂ ਆਏ ਆ ਇੱਥੇ ਪੈਪ ਲੈਣ, ਕਿਉਂਕਿ ਮਕਾਨ ਦਾ ਪਤਾ ਹੀ ਹੈ ਸਾਨੂੰ ਵੀ ਜਦੋਂ ਬੰਦਾ ਇੱਕ ਵਾਰੀ ਪਾਣ ਲੱਗ ਜਾਂਦਾ ਖਰਚਾ ਨਵੇਂ ਤੇ ਨਵਾਂ। ਆਪਾਂ ਪਾਣਾ ਨਾਲੇ ਤੇ।
ਚਲੋ ਪਾਓ ਹੱਥ। ਲਿਆ ਆਪਣੇ ਸੱਗਾ ਲੈ ਰੇੜੀ ਨੂੰ ਯਾਰ। ਚਲੋ ਭਾਈ, ਗੇਰੋ ਪੈ ਪਹਿਲਾਂ। ਲੈ ਬਾਈ, ਪੈ ਮਸ਼ੀਨੇ ਗਿਰਿਆ, ਗਿਰਨ ਤੋਂ ਬਾਅਦ ਚੜ ਗਏ ਬੰਦੇ ਆਪ ਦਾਸੀ ਗਿਰਿਆ। ਆਣ ਦੇ, ਆਣ ਦੇ ਬਾਈ, ਆਣ ਦਿਓ। ਚਲ ਬਈ, ਆਣ ਦੇ ਅੱਗੇ ਰੇੜੀ। ਚਲੋ ਬਾਈ।
ਭੈਣ ਤੇ ਮੀਸ਼ੂ ਦੀ ਫੋਟੋ ਲਾ। ਰੱਸੀ ਗੇਰ ਦੀ ਵਿੱਚ ਮਿੱਟੀ ਦਾ ਬਾਜੀ ਗੇਰਨੀ ਪੜਾ ਹੈ।
ਜੇਸੀਬੀ ਦਾ ਕੰਮ ਹੋ ਗਿਆ ਜੀ ਡਨ, ਤੇ ਬਾਕੀ ਰਸਤਾ ਵੀ ਬਣਾਦਾ ਪਾਈਪ ਦੱਬ ਕੇ, ਤੁਹਾਨੂੰ ਇੱਕ ਵਾਰੀ ਉਹ ਦਿਖਾ ਦਿੰਦੇ ਆ। ਫਿਲਹਾਲ ਉਹ ਤੋਂ ਬਾਅਦ ਰੋਟੀ ਵਗੈਰਾ ਖਾ ਕੇ ਆਈਏ, ਕਿਉਂਕਿ ਹਲੇ ਰੋਟੀ ਵੀ ਨਹੀਂ ਖਾਈ, ਸਾਢੇ ਤਿੰਨ ਹੋ ਗਏ, ਸਵੇਰ ਦੀ ਖਾਈ ਹੋਈ ਹੈ। ਆ ਇੱਥੇ ਦੱਬੇ ਆ ਜੀ ਪਾਈਪ, ਤੇ ਹੁਣ ਰਸਤਾ ਬਣ ਗਿਆ ਕਲੀਅਰ। ਬਾਕੀ ਸਵੇਰੇ ਤੁਸੀਂ ਦੇਖਿਆ ਸੀ ਵੀਡੀਓ 'ਚ, ਹਾਲਾਤ ਥੋੜੀ ਚੰਗੇ ਨਹੀਂ ਸੀ। ਤੇ ਇਹ ਜਿਹੜੀ ਨਾ ਥੱਲੋਂ ਗਿੱਲ ਨਿਕਲ ਰਹੀ ਹੈ, ਇਹ ਜਦ ਪੱਟਿਆ ਨਾ ਨੀਵਾਂ, ਸਾਰੀ ਗਿੱਲੇ ਨਿਕਲ ਬੰਦਾ, ਮੀਂਹ ਕਰਕੇ ਨਿਕਲ। ਵੈਸੇ ਮੀਂਹ ਜ਼ਿਆਦਾ ਤਾਂ ਨਹੀਂ ਪਏ, ਪਰ ਚਲੋ ਦੇਖੀ ਜਾਊਗੀ, ਆਪਾਂ ਨੂੰ ਕੀ ਲੈਣਾ। ਆਪਣਾ ਕੰਮ ਇੱਕ ਵਾਰੀ ਲੋਟ ਆ ਗਿਆ। ਹੁਣ ਕੰਮ ਆਪਣਾ ਜੀ ਉੱਥੋਂ ਨਿਬੜ ਗਿਆ ਸੀ, ਤੇ ਨਿਬੜਿਆ ਲਾ ਲਓ ਵੀ ਤੁਸੀਂ ਤਿੰਨ ਸਾਢੇ ਤਿੰਨ ਦੇ ਕਰੀਬ। ਤੇ ਉਦੋਂ ਬਾਅਦ ਆਪਾਂ ਘਰ ਆ ਗਏ। ਘਰ ਆ ਕੇ ਥੋੜੀ ਦੇਰ ਆਰਾਮ ਕੀਤਾ ਨਾ, ਫਰੈਸ਼ ਫਰੂਸ਼ ਹੋਏ, ਨਹਾਏ ਧੋਏ ਥੋੜਾ ਜਿਹਾ, ਤੇ ਦੁਬਾਰ ਤੋਂ ਆ ਗਏ ਜੀ ਰਾਜਪੁਰੇ ਖਾਣ ਪੀਣ ਵਾਸਤੇ, ਕਿਉਂਕਿ ਥੋੜਾ ਬਹੁਤਾ ਖਾਣਾ ਪੀਣਾ ਹੀ ਬਣਦਾ ਹੈ ਨਾ। ਤੇ ਸਵੇਰ ਦੇ ਹੀ ਲੱਗੇ ਹੋਏ ਆ। ਫਿਲਹਾਲ ਭੁੱਖ ਲੱਗੀ ਹੋਈ ਆ ਜੀ ਬਹੁਤ ਜ਼ਿਆਦਾ, ਮਿੱਠਾ ਮਿੱਠਾ ਸਿਰ ਵੀ ਦੁਖ ਰਿਹਾ, ਕਿਉਂਕਿ ਜਿੰਨਾ ਕੁ ਵੀ ਕੰਮ ਕਰਿਆ ਉਹ ਧੁੱਪ 'ਚ ਹੀ ਕਰਿਆ, ਤੇ ਸਾਰਾ ਦਿਨ ਬਰਾਨ ਹੋਏ ਅੱਜ ਤਾਂ।
ਕਿਉਂਕਿ ਪਹਿਲਾਂ ਜੇ ਕਦੇ ਜੇਸੀਬੀ ਆਈ, ਪਹਿਲਾਂ ਉਹਦੇ ਨਾਲ ਲੱਗੇ ਰਹੇ, ਤੇ ਉਹ ਤੋਂ ਬਾਅਦ ਕਦੇ ਇੰਟਾਂ ਦੀ ਟਰਾਲੀ ਫਸ ਗਈ, ਕਦੇ ਰੇਤੇ ਦੀ ਫਸ ਗਈ, ਤੇ ਕਦੇ ਆਪੇ ਫਸਾ ਲਈ, ਹੈ ਨਾ। ਤੇ ਮਸਤੀ ਵੀ ਕਰੀ ਆ, ਤੁਸੀਂ ਬਲੌਗ 'ਚ ਦੇਖਿਆ ਹੋਊਗਾ। ਤੇ ਫਿਲਹਾਲ ਇੱਕ ਵਾਰੀ ਤੁਹਾਨੂੰ ਦਿਖਾ ਦਿੰਦਾ ਜਿੱਥੇ ਆਪਾਂ ਆਏ ਆ ਜੀ, ਤੇ ਉਹ ਤੋਂ ਬਾਅਦ ਅੱਜ ਦੇ ਬਲੌਗ ਦਾ ਕਰਦੇ ਆ ਇੱਥੇ ਦੀ ਐਂਡ, ਕਿਉਂਕਿ ਕੱਲ ਦਾ ਵੀ ਬਲੌਗ ਹੈ ਜਿਹੜਾ ਆਪਾਂ ਉਹ ਕਿਸੇ ਕੰਮ ਕਰਕੇ ਦੀ ਐਂਡ ਨਹੀਂ ਕਰ ਸਕੇ। ਫਿਲਹਾਲ ਤੁਹਾਨੂੰ ਦਿਖਾਉਂਦੇ ਆਪਾਂ ਜਿੱਥੇ ਅੱਜ ਮਤਲਬ ਹੁਣ ਆਏ ਆ ਆਪਾਂ, ਉਹ ਤੋਂ ਬਾਅਦ ਇਹ ਬਲੌਗ ਦਾ ਕਰਦੇ ਆ ਇੱਥੋਂ ਐਂਡ। ਆਪਾਂ ਖੜੇ ਆ ਜੀ ਰਾਜਪੁਰੇ ਈਗਲ ਹੋਟਲ ਦੇ ਸਾਹਮਣੇ, ਮਾਯੂਰ ਹੋਟਲ ਰੈਸਟੋਰੈਂਟ। ਫਿਲਹਾਲ ਚੱਲਦੇ ਆ ਜੀ ਅੰਦਰ ਤੇ ਅੱਜ ਦਾ ਬਲੌਗ ਇੱਥੇ ਹੀ ਕਰਦੇ ਆ ਜੀ ਐਂਡ। ਮਿਲਦੇ ਆ ਹੁਣ ਕੱਲ ਦੇ ਬਲੌਗ ਦੇ ਵਿੱਚ।